ਕਿ ਇਸ ਨੌਟੰਕੀ ਨੂੰ ਦੇਖ ਕੇ ਪੰਜਾਬ ਦਾ ਕੋਈ ਵਪਾਰੀ ਜਾਂ ਬਾਹਰ ਦੇ ਸੂਬੇ ਦਾ ਕੋਈ ਵਪਾਰੀ ਪੰਜਾਬ ਦੇ ਵਿੱਚ ਇੱਕ ਇੱਟ ਲਾਊਗਾ? ਤੇ ਸਾਡੇ ਬੱਚਿਆਂ ਦਾ ਭਵਿੱਖ ਕਿੱਥੇ ਜਾਊ? ਕਿੱਥੇ ਜਾਏਗਾ ਸਾਡੇ ਬੱਚਿਆਂ ਦਾ ਭਵਿੱਖ? ਸਬਕ ਸਿਖਾਣਾ ਹੈ। ਕਿਵੇਂ ਸਿਖਾਵਾਂਗੇ ਸਬਕ? ਕਿਵੇਂ ਸਿਖਾਵਾਂਗੇ ਸਬਕ? ਵੋਟਾਂ ਪਾ। ਇਹਨਾਂ ਦੇ ਨਾਲ ਗੱਲ ਕਰਨ ਦੀ ਲੋੜ ਨਹੀਂ, ਵੋਟਾਂ ਪਾ ਕੇ ਇਹਨਾਂ ਨੂੰ ਸਬਕ ਸਿਖਾਣਾ ਹੈ। ਇਹ ਆਏ ਸੀ ਮੇਰੇ ਕੋਲ, 10-11 ਦਿਨ ਪੁਰਾਣੀ ਗੱਲ ਹੈ। ਮੇਰੇ ਕੋਲ ਆ ਕੇ ਕਹਿੰਦੇ ਆ, ਆਪਾਂ ਜੋ ਫੈਸਲਾ ਲਿੱਤਾ ਹੈ ਕਿ ਆਪਾਂ ਹਰੇਕ ਕਾਂਗਰਸ ਪਾਰਟੀ, ਬੀਜੇਪੀ ਦੇ ਉਮੀਦਵਾਰ ਦਾ ਆਪਾਂ ਘਿਰਾਓ ਕਰਾਂਗੇ। ਮੈਂ ਕਿਹਾ, ਇਹਦਾ ਕੀ ਫਾਇਦਾ? ਮੈਂ ਕਿਹਾ, ਪੰਜਾਬ ਦਾ ਵੈਸੇ ਹੀ ਨੁਕਸਾਨ ਇੰਨਾ ਹੋ ਰਿਹਾ ਹੈ, ਘਿਰਾਓ ਕਰਨ ਨਾਲ ਹੋਰ ਵੀ ਨੁਕਸਾਨ ਹੋ ਜਾਊਗਾ। ਕਹਿੰਦਾ, ਸਾਨੂੰ ਪਰਵਾਹ ਨਹੀਂ, ਆਪਾਂ ਤੇ ਘਿਰਾਓ ਕਰਨਾ ਕਰਨਾ। ਤੇ ਮੈਂ ਕਿਹਾ, ਯਾਰ, ਤੁਸੀਂ ਇਲੈਕਸ਼ਨ ਲੜ ਲਓ, ਚੋਣ ਪ੍ਰਚਾਰ ਕਰ ਲਓ, ਜੋ ਤੁਹਾਡੇ ਗੱਲਾਂ ਨਾਲ ਸਹਿਮਤ ਹੈ ਤੁਹਾਨੂੰ ਵੋਟਾਂ ਪਾ ਦੇਣਗੇ, ਜੋ ਦੂਜਿਆਂ ਦੀ ਗੱਲਾਂ ਨਾਲ ਸਹਿਮਤ ਹੈ ਉਹਨਾਂ ਨੂੰ ਵੋਟਾਂ ਪੈ ਜਾਣਗੀਆਂ। ਤਾਂ ਬਣੇ ਹੋਏ 11 ਸਵਾਲ, ਇਹ ਨਹੀਂ ਕਿ ਉਹਨਾਂ ਨੇ ਮੌਕੇ ਤੇ ਸੋਚਿਆ। 11 ਸਵਾਲ ਹੈ, ਤੁਸੀਂ ਇਹ 11 ਸਵਾਲਾਂ ਦਾ ਜਵਾਬ ਦੇ ਦਿਓ ਤੇ ਆਪਾਂ ਤੁਹਾਡਾ ਘਿਰਾਓ ਨਹੀਂ ਕਰਦੇ। ਤੇ ਮੈਨੂੰ ਇੱਕ ਜਿਵੇਂ ਲੈਮੀਨੇਟ ਕਰਕੇ ਬਿਲਕੁਲ ਸੋਹਣੇ ਅਕਸ਼ਰਾਂ ਦੇ ਵਿੱਚ ਲਿਖ ਕੇ ਇਹਨਾਂ ਦੇ 11 ਸਵਾਲ ਬਣਾਏ। ਮੈਂ ਕਿਹਾ, 11 ਸਵਾਲ ਤੇ ਠੀਕ ਹੈ, ਮੈਂ 11 ਸਵਾਲਾਂ ਦਾ ਜਵਾਬ ਦੇਣ ਲਈ ਤਿਆਰ ਹਾਂ, ਪਰ ਤੁਸੀਂ ਮੇਰੇ ਦੋ ਸਵਾਲਾਂ ਦਾ ਜਵਾਬ ਦੇ ਦਿਓ। ਕਹਿੰਦੇ, ਕੀ ਹੈ ਤੁਹਾਡੇ ਦੋ ਸਵਾਲ? ਮੈਂ ਕਿਹਾ, ਮੇਰਾ ਪਹਿਲਾ ਸਵਾਲ ਇਹ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਯੋਜਨਾ ਬਣਾਈ ਹੈ, ਕਿਸਾਨ ਸੰਮਾਨ ਨਿਧੀ ਯੋਜਨਾ। ਉਸ ਯੋਜਨਾ ਦੇ ਰਾਹੀਂ ਮੋਦੀ ਸਾਹਿਬ ਦੀ ਆਯੁਸ਼ਮਾਨ ਭਾਰਤ, ਆਯੁਸ਼ਮਾਨ ਭਾਰਤ ਯੋਜਨਾ ਦੇ ਰਾਹੀਂ ਹਿੰਦੁਸਤਾਨ ਦੇ ਵਿੱਚ ਹਰੇਕ ਨਾਗਰਿਕ ਨੂੰ ਆਪਣੇ ਇਲਾਜ ਕਰਾਉਣ ਵਾਸਤੇ ਮੋਦੀ 5 ਲੱਖ ਰੁਪਇਆ ਦਾ ਖਰਚਾ ਕਰਦਾ ਹੈ, 5 ਲੱਖ ਰੁਪਇਆ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ, ਮੈਨੂੰ ਇਹ ਦੱਸੋ ਕਿ ਕੌਣ ਤੁਹਾਡੇ ਜਥੇਬੰਦੀ ਦਾ ਬੰਦਾ ਹੈ ਜਿਹਨੇ ਆਯੁਸ਼ਮਾਨ ਭਾਰਤ ਦਾ ਕਾਰਡ ਨਹੀਂ ਬਣਾਇਆ? ਪਰ 12 ਦਿਨ ਹੋ ਗਏ ਹੈ, ਮੁੜ ਕੇ ਆਏ ਨਹੀਂ ਮੇਰੇ ਕੋਲ, ਕਿਉਂਕਿ ਜਵਾਬ ਨਹੀਂ ਇਹਨਾਂ ਦੇ ਕੋਲ। ਇਹਨੇ ਇੰਨਾ ਹੱਲਾਸ਼ੇਰੀ ਦਿੱਤੀ ਹੈ ਇਹਨਾਂ ਨੂੰ, ਇੰਨੀ ਹੱਲਾਸ਼ੇਰੀ ਦਿੱਤੀ ਹੈ ਕਿ ਵੋਟਾਂ ਦੇ ਰਾਹੀਂ ਮੋਦੀ ਦੀ ਤਾਕਤ ਨਾਲ ਆਪਾਂ ਇਹਨਾਂ ਨੂੰ ਰੋਕਾਂਗੇ। ਮੈਂ ਤੁਹਾਡੀ ਦੁਕਾਨ